ਇਹ ਕੋਈ ਸੁਣਾਈ ਨਹੀਂ ਜੀ ਹੋ ਰਹੀ ਇੱਥੇ। ਐਸਡੀਓ ਆਉਂਦੇ ਨੇ, ਮੁਲਾਜ਼ਮ ਆਉਂਦੇ ਆ, ਦਿੰਦੇ ਬਣਾ ਦਿੰਦੇ ਆ, ਮੁੜ ਕੇ ਇੱਥੇ ਵੜਦਾ ਕੋਈ ਨਹੀਂ ਜੀ। ਜੀ ਇੱਕ ਕਿੱਲਾ ਪੈਲੀ ਦਾ ਜੀ, ਉਹੋ ਹੀ ਅਸੀਂ ਕਮਾਉਣੇ ਤੋਂ ਉਹੋ ਹੀ ਅਸੀਂ ਇੱਥੇ ਲਾ ਦੇਣੇ। ਦੋ ਪਿੰਡਾਂ ਦਾ ਪਾਣੀ ਲੰਘਣ ਡਿਆ, ਦੋ ਪਿੰਡਾਂ ਦਾ ਪਾਣੀ ਸਾਡੀ ਪੈਲੀ ਦੇ ਵਿੱਚ ਦੀ ਲੰਘਣ ਡਿਆ ਤੇ ਇੰਨੀ ਅਸੀਂ ਮਿਹਨਤ ਕੀਤੀ ਆ, ਦਿਹਾੜੀਏ ਲਾ ਲਾ ਕੇ ਲਾਉਂਦੇ ਰਹੇ, ਕਿੱਲਾ ਪੈਲੀ ਦਾ ਇਸੇ ਤੇ ਲਾ ਦਿੰਦੇ ਆ।
ਠੀਕ ਹੈ ਜੀ।
ਇਹ ਕੋਈ ਸੁਣਾਈ ਨਹੀਂ ਜੀ ਹੋ ਰਹੀ ਇੱਥੇ। ਐਸਡੀਓ ਆਉਂਦੇ ਨੇ, ਮੁਲਾਜ਼ਮ ਆਉਂਦੇ ਆ, ਦਿੰਦੇ ਬਣਾ ਦਿੰਦੇ ਆ, ਮੁੜ ਕੇ ਇੱਥੇ ਵੜਦਾ ਕੋਈ ਨਹੀਂ ਜੀ। ਜੀ ਹੁਣ ਅਸੀਂ ਡੀਸੀ ਸਾਹਿਬ ਦੇ ਅੱਗੇ ਮੰਗ ਰੱਖਦੇ ਹਾਂ ਕਿ ਸਾਡੀ ਗਰੀਬਾਂ ਦੀ ਸੁਣਾਈ ਕਰੇ।
ਕਿੰਨੀ ਪੈਲੀ ਜਿਹੜੀ ਤੁਹਾਡੀ ਹਰ ਵਾਰ ਰੁੜ ਜਾਂਦੀ ਆ?
ਇੱਕ ਕਿੱਲਾ ਪੈਲੀ ਦਾ ਜੀ, ਉਹੋ ਹੀ ਅਸੀਂ ਕਮਾਉਣੇ ਤੋਂ ਉਹੋ ਹੀ ਅਸੀਂ ਇੱਥੇ ਲਾ ਦੇਣੇ। ਦੋ ਪਿੰਡਾਂ ਦਾ ਪਾਣੀ ਲੰਘਣ ਡਿਆ, ਦੋ ਪਿੰਡਾਂ ਦਾ ਪਾਣੀ ਸਾਡੀ ਪੈਲੀ ਦੇ ਵਿੱਚ ਦੀ ਲੰਘਣ ਡਿਆ।
ਠੀਕ ਹੈ ਜੀ। ਹੂੰ ਹੂੰ ਤੇ ਨਹੀਂ
ਬਹੁਤ ਜ਼ਿਆਦਾ ਸਾਡੇ ਨਾਲ ਧੱਕੇਸ਼ਾਹੀ ਹੋ ਰਹੀ ਆ। ਆਵੇ ਆ ਤੋੜੇ ਭਰ ਭਰ ਕੇ ਮਿੱਟੀ ਦੇ ਲਾਏ ਆ, ਪੋਰੇ ਲਾਏ ਆ ਬੜੇ ਬੜੇ, ਤੇ ਕਿੰਨੀ ਅਸੀਂ ਖੇਚਲ ਕੀਤੀ ਆ, ਸਭ ਰੋੜ ਕੇ ਗਾਂਹ ਲੈ ਗਿਆ। ਪੋਰੇ ਵੇਖ ਲੋ ਲੱਗੇ, ਤੋੜੇ ਅਸੀਂ ਲਿਆ ਲਿਆ ਕੇ ਲਾਏ ਆ ਮੁੱਲ, ਤੇ ਇੰਨੀ ਅਸੀਂ ਮਿਹਨਤ ਕੀਤੀ ਆ, ਦਿਹਾੜੀਏ ਲਾ ਲਾ ਕੇ ਲਾਉਂਦੇ ਰਹੇ, ਕਿੱਲਾ ਪੈਲੀ ਦਾ ਇਸੇ ਤੇ ਲਾ ਦਿੰਦੇ ਆ।
ਨਹੀਂ, ਕਿੰਨਾ ਚਿਰ ਹੋ ਗਿਆ ਤੁਹਾਡੀ ਜ਼ਮੀਨ ਰੁੜਦੀ ਨੂੰ?
ਇਹਨੂੰ ਪੰਦਰਾਂ ਸੋਲਾਂ ਸਾਲ ਹੋ ਗਏ ਆ ਜੀ, ਇਹ ਰੁੜਦਾ ਜਾਂਦਾ ਤੇ ਇੱਥੇ ਕੋਈ ਸੁਣਾਈ ਨਹੀਂ ਹੋਣ ਡਈ। ਮਹਿਕਮੇ ਆਉਂਦੇ ਆ, ਆ ਦਿੰਦੇ ਬਣਾਉਨੇ ਆ, ਕਰਦੇ ਆ ਤੁਹਾਡਾ ਮਸਲਾ ਹੱਲ, ਜ਼ਰੂਰੀ ਬਣਾ ਕੇ ਜਾਵਾਂਗੇ, ਪਰ ਇੱਥੇ ਮੁੜ ਕੇ ਬਾਅਦ ਦੇ ਵਿੱਚ ਕੋਈ ਵੜਦਾ ਨਹੀਂ।
ਹੂੰ ਠੀਕ ਹੈ ਜੀ।
ਸਰਕਾਰਾਂ ਆਉਂਦੀਆਂ ਨੇ, ਬਦਲਦੀਆਂ ਰਹਿੰਦੀਆਂ ਨੇ। ਤੋਂ ਨਹੀਂ ਇਹ ਮੰਤਰੀ ਸਾਹਿਬ ਨੂੰ ਵੀ ਆਖਿਆ, ਐਮ ਐਲ ਸਾਹਿਬ ਨੂੰ, ਤੇ ਉਹਨੇ ਆਪਣੇ ਪੀਏ ਨੂੰ ਜਿੰਦਰ ਨੂੰ ਘਲਾਇਆ, ਕਹਿੰਦਾ ਸੀਮਿੰਟ ਮੰਗਾ ਦਿੰਦੇ ਆ, ਸਰੀਆ ਮੰਗਾ ਦਿੰਦੇ, ਬਾਅਦ ਦੇ ਵਿੱਚ ਉਹ ਵੜਿਆ ਹੀ ਨਹੀਂ। ਦਸ ਦਿਨ ਜਾ ਕੇ ਮੈਂ ਪੰਦਰਾਂ ਦਿਨ ਦਫ਼ਤਰ ਉਹਦੇ ਬਹਿੰਦਾ ਰਿਹਾ, ਉਹਨੇ ਕੋਈ ਸੁਣੀ ਨਹੀਂ ਜੀ।
ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ?
ਹੁਣ ਜੀ ਅਸੀਂ ਮੰਗ ਕਰਦੇ ਆ ਵੀ ਸਾ ਬਣ ਜਾਵੇ ਤੇ ਰੋਡ ਨੂੰ ਹਟ ਜਾਵੇ ਤੇ ਇੱਥੇ ਕੋਈ ਪੁਲ ਪੱਕਾ ਵੱਜ ਜਾਵੇ। ਦੋ ਪਿੰਡਾਂ ਦਾ ਪਾਣੀ ਲੰਘਣ ਡਿਆ ਆ, ਸਾਡੇ ਨਾਲ ਬਹੁਤ ਜ਼ਿਆਦਾ ਧੱਕੇਸ਼ਾਹੀ ਹੋ ਰਹੀ ਆ, ਜ਼ੁਲਮ ਹੋ ਰਿਹਾ ਸਾਡੇ ਨਾਲ ਹਰ ਸਾਲ ਹੀ। ਹੁਣ ਅਸੀਂ ਦਿਹਾੜੀਏ ਲਾ ਲਾ ਕੇ ਬਣਾਇਆ ਸੀ ਤੇ ਆਹ ਕਿੰਨੇ ਤੋੜੇ ਲਾਏ ਆ, ਵੇਖ ਲਓ ਮੌਕਾ ਤੇ ਵੀ ਰੁੜ ਗਿਆ, ਝੋਨਾ ਵੀ ਰੁੜ ਗਿਆ ਸਾਡਾ। ਅਸੀਂ ਗਰੀਬ ਕਿੱਧਰ ਨੂੰ ਜਾਈਏ?
ਹਾਂਜੀ।
ਇਹਨਾਂ ਦੀ ਪੈਲੀ ਤੇ ਆਪਣੀ ਪੈਲੀ ਨਾਲ ਮੇਰੀ ਵੱਟ ਨਾਲ ਵੱਟ ਆ, ਆਪਣਾ ਗਵਾਂਢ ਮੱਥਾ ਇਹਨਾਂ ਨਾਲ। ਲਗਭਗ ਜਿਸ ਤਰ੍ਹਾਂ ਆਪਣਾ ਅਜੀਤ ਸਿੰਘ ਨੇ ਦੱਸਿਆ ਵੀ ਪੰਦਰਾਂ ਸੋਲਾਂ ਸਾਲ ਤੋਂ ਇਹ ਪੈਲੀ ਰੁੜਦੀ ਆਉਂਦੀ ਆ ਤੇ ਤੁਹਾਨੂੰ ਪਤਾ ਵੀ ਹਰ ਸਾਲ ਬਾਰਿਸ਼ ਹੁੰਦੀ ਆ, ਬਾਰਿਸ਼ ਹੁੰਦੀ ਆ ਬਹੁਤ ਜ਼ਿਆਦੀ, ਤੇ ਜਦੋਂ ਵੀ ਬਾਰਿਸ਼ ਹੁੰਦੀ ਆ ਉਦੋਂ ਹਜ਼ਾਰਾਂ ਕਿੱਲਿਆਂ ਦਾ ਪਾਣੀ ਦੋ ਨਗਰਾਂ ਦਾ, ਨਗਰ ਭਗਵਾਨਪੁਰਾ ਛੋਟਾ ਅਤੇ ਨਗਰ ਭਗਵਾਨਪੁਰਾ ਵੱਡਾ, ਦੋਵਾਂ ਦਾ ਪਾਣੀ ਇੱਥੇ ਆ ਕੇ ਨਿਕਲਦਾ ਵਾ। ਜਿੱਦਾਂ ਇੰਨਾ ਇੰਨਾ ਪਾਣੀ ਡਿੱਗਦਾ ਵਾ, ਗੋਲੀ ਤੋਂ ਜ਼ਿਆਦਾ ਪਾਣੀ ਇੱਥੇ ਆ ਕੇ ਡਿੱਗਦਾ, ਤੇ ਜਦੋਂ ਪਾਣੀ ਡਿੱਗਦਾ ਵਾ ਉਦੋਂ ਇਹ ਪੈਲੀ ਜਿਹੜੇ ਪੋਰੇ ਇਹਨਾਂ ਵਿਚਾਰਿਆਂ ਨੇ ਲਾਏ ਆ ਆਪਣੀ ਮਿਹਨਤ ਕਰਕੇ, ਉਹ ਸਾਰੇ ਰੋੜ ਕੇ ਪਾਣੀ ਇਹ ਲੈ ਜਾਂਦਾ। ਲਗਭਗ ਪੰਦਰਾਂ ਸੋਲਾਂ ਸਾਲ ਤੋਂ ਇਹ ਸਰਕਾਰਾਂ ਅੱਗੇ ਬੇਨਤੀ ਕਰ ਕਰਕੇ ਥੱਕ ਚੁੱਕੇ ਆ, ਕਿਉਂਕਿ ਜਦੋਂ ਵੀ ਕੋਈ ਮੁਲਾਜ਼ਮ ਆਉਂਦਾ ਸਾ- ਜਿੱਦਾਂ ਆਪਣਾ ਤਰਸੇਮ ਸਿੰਘ ਨੇ ਦੱਸਿਆ ਵੀ ਅਕਾਲੀ ਦਲ ਦੀ ਸਰਕਾਰ ਵੇਲੇ ਵੀ ਇਹਨਾਂ ਨੇ ਬੇਨਤੀ ਕੀਤੀ ਸੀ, ਉਦੋਂ ਵੀ ਇਹਨਾਂ ਦੀ ਸੁਣਵਾਈ ਨਹੀਂ ਹੋਈ। Congress ਦੀ ਸਰਕਾਰ ਵੇਲੇ ਇਹਨਾਂ ਬੇਨਤੀ ਕੀਤੀ, ਉਦੋਂ ਵੀ ਇਹਨਾਂ ਦੀ ਸੁਣਵਾਈ ਨਹੀਂ ਹੋਈ। ਅਸੀਂ ਹੁਣ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਸਰਦਾਰ ਸਰਵਣ ਸਿੰਘ ਧੁੰਨ ਨੂੰ, ਜਿਹੜੇ ਹਲਕਾ ਖੇਮਕਰਨ ਤੋਂ ਐਮਐਲਏ ਆ, ਵੀ ਸਰਦਾਰ ਸਾਹਿਬ ਇਹਨਾਂ ਗਰੀਬਾਂ ਦੀ ਇਹ ਬੇਨਤੀ ਪ੍ਰਵਾਨ ਕੀਤੀ ਜਾਵੇ ਤੇ ਇੰਜੀਨੀਅਰ ਨੂੰ ਸੱਦ ਕੇ ਇੱਥੇ ਜਿਹੜਾ ਸੈਂਪਲ ਆ ਬਹੁਤ ਵਧੀਆ ਢੰਗ ਨਾਲ ਵੱਡਾ ਬਣਾਇਆ ਜਾਵੇ ਤੇ ਜਿਹੜਾ ਇਹਨਾਂ ਦੀ ਆਪਣਾ ਪੈਲੀ ਰੁੜਨ ਤੋਂ ਬ- ਬਚ ਸਕੇ। ਇਹਨਾਂ ਬੇਨਤੀ ਕੀਤੀ ਸੀ ਜੀ, ਇਹਨਾਂ ਬੇਨਤੀ ਕੀਤੀ ਸੀ, ਪਰ ਉਹਨਾਂ ਇਹਨਾਂ ਦੀ ਬੇਨਤੀ ਪ੍ਰਵਾਨ ਨਹੀਂ ਕੀਤੀ, ਕੋਈ ਮਿੱਟੀ ਨਹੀਂ ਪਾਈ। ਪੁਲ ਤੋਂ ਪਿੱਛੇ ਪਿੱਛੇ ਉਹ ਮਿੱਟੀ ਪਾ ਕੇ ਚਲੇ ਗਏ ਆ, ਅੱਗੇ ਉਹਨਾਂ ਮਸ਼ੀਨ ਲਿਆਂਦੀ ਨਹੀਂ ਆ। ਤੇ ਉਦਾਂ ਇੱਕ ਵਾਰ ਇਹਨਾਂ ਮਸ਼ੀਨ ਲਿਆਂਦੀ, ਉਦੋਂ ਉਹਨਾਂ ਮਿੱਟੀ ਪਵਾਈ, ਬਾਅਦ ਵਿੱਚ ਉਹਨਾਂ ਮਿੱਟੀ ਨਹੀਂ ਪਾਈ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਹੋ ਹੀ ਮਾਂ ਆਪਣਾ ਮੰਗ ਕਰਦੇ ਹਾਂ ਜੀ, ਇਹ ਮਿੱਟੀਆਂ ਦਾ ਕੋਈ ਹੱਲ ਨਹੀਂ ਹੋਣਾ, ਇਹਦਾ ਕੋਈ ਮਸਲਾ ਹੱਲ ਨਹੀਂ ਹੋਣਾ। ਜਦੋਂ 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 ਮੀਂਹ ਪੈਂਦੇ ਰਹਿਣਗੇ, ਉਦੋਂ ਉਦੋਂ ਇਹ ਪੈਲੀ ਰੁੜਦੀ ਰਹੂ। ਇਹਦਾ ਪੱਕਾ ਪ੍ਰਬੰਧ ਕਰਕੇ ਸਰਕਾਰ ਇਹ ਆ ਆਪਣਾ ਦਵੇ ਸਰਦਾਰ ਅਜੀਤ ਸਿੰਘ ਦਾ ਜੀ।